ਬੋਲ ਸੱਚੇ ਦਰਬਾਰ ਕੀ ਜੈ। ਬੋਲ ਬਾਬੇ ਚਿੱਬ ਕੱਡ ਨਾਥ ਦੀ ਜੈ। ਬੋਲ ਬਾਬਾ ਸੁਨੰਦਾ ਸ਼ਰਮਾ ਦੀ ਜੈ।
ਕੰਮ ਬਣ ਗਿਆ? ਬਣ ਗਿਆ ਸਾਡਾ ਤਾਂ ਭਾਈ, ਵਧੀਆ ਬਣ ਗਿਆ, ਬਹੁਤ ਵਧੀਆ ਬਾਬਾ ਹੈ। ਤੇ ਆ ਜਾ, ਮੈਂ ਤਾਂ ਸੱਤ ਚੌਂਕੀਆਂ ਧਰ।
ਐ ਜਿਹਾ ਮੈਨੂੰ ਹੋਰ ਨਾ ਕੋਈ, ਹਾਏ ਤੇਰੇ ਪੈਰੀਂ ਲੱਗ ਲੱਗ ਆ ਕੇ ਮੈਂ ਤਾਂ ਜਮਾਂ ਦੁੱਖਾਂ ਵਿੱਚ ਹੋ ਗਈ। ਬਾਬਾ ਤੇਰੇ ਸੜੇ ਜਿਹੇ ਪੈਰਾਂ ਨੂੰ ਦੇਖ ਕੇ, ਪੈਰਾਂ ਨੂੰ ਦੇਖ ਕੇ ਨੀ ਮੈਨੂੰ ਘਬਰਾਹਟ ਜਿਹੀ ਆ। ਓ ਬਾਬਾ ਤੇਰੀਆਂ ਜ਼ੁਲਫਾਂ ਚੋਂ ਜੂੰਆਂ ਡਿੱਗਦੀਆਂ ਨੇ ਦੱਸ। ਓ ਬੇਬੇ ਜੀ, ਮੈਂ ਸੱਤ ਦੂੰਗਾ। ਕੋਰਸ ਨੀ ਮੇਰੇ ਨਾਲ ਬੋਲਦੇ, ਦੱਸ ਮੈਂ ਕਿੰਨਾ ਗਾਵਾਂ ਜੀ। ਓ ਬੇਬੇ ਜੀ, ਮੈਂ ਸੱਤ ਦੂੰਗਾ। ਨਾਲ ਲੱਗ ਬੈਠ ਜਾਂ, ਹਾਏ ਨਾਲ ਬੈਠ ਜਾਂ, ਪਰ ਮੈਂ ਤਾਂ ਸੜੀ ਜਿਹੀ ਮੁਸ਼ਕ ਤੋਂ ਬਹੁਤ ਡਰਾਂ। 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ। ਓ ਪਿੰਡ ਆ ਕੇ ਬਾਬਾ ਬਦਨਾਮ ਹੋ ਗਿਆ, ਓ ਪਿੰਡ ਆ ਕੇ ਬਾਬਾ ਬਦਨਾਮ ਹੋ ਗਿਆ, ਪਿੰਡ ਆ ਕੇ ਬਾਬਾ। ਓ ਦਰ ਦਰ ਮੰਗਣਾ ਪਊ, ਓ ਬਹਿਣਾ ਰਹਿਣਾ ਰਹੂਗਾ ਰੱਲੇ ਨੀ, ਜੱਟੀਏ ਜੇ ਹੋ ਗਈ ਸਾਧਣੀ। ਘੜੀ ਅੱਜ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ, ਹੰਝੂਆਂ ਦੀ ਲੱਗ ਗਈ ਝੜੀ ਵੇ। ਮਿੱਠੇ ਮਿੱਠੇ ਹਾਸਿਆਂ ਨਾਲ ਸੋਹਣਿਆ ਬਾਬਿਆ ਦੀਆਂ ਹੀਰ ਦੀ, ਆ ਲੈ ਵੇਖ ਗੋਰਖਾ ਉੜਦੀ ਐ ਫੁਲਕਾਰੀ।
ਉਹ ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ। ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ। ਮਰਗਾ ਮਾਰ ਵਾਰੀ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਬੇੜੀਆਂ ਚ ਲੰਘਦੇ ਨਾ ਭਾਰ ਵੈਰ ਨੇ। ਉਹ ਜਿਹੜੇ ਰੱਖਦੇ ਨੇ ਵੈਰ ਦੋਹਾਂ ਰੇੜੀਆਂ ਚ ਲੰਘਦੇ ਨਾ ਭਾਰ ਵੈਰ ਨੇ। ਉਹ ਜਿੰਨੇ ਗਲ ਤੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਲਾਉਣੇ ਵੈਰ ਨੇ। ਉਹਨਾਂ ਨਾਲ ਹੋਰੀ ਬਾਬਾ ਤੇਰੀਆਂ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਆਹ ਬੱਲੇ ਬੱਲੇ ਆ ਗਈ ਬਾਬੇ ਯਾਰ ਦੀ, ਤੇ ਕੁੜੀਆਂ ਚ ਗੱਲ ਛੇੜ ਗਈ ਵੇ। ਉਹ ਜਦ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਨੱਚਣਾ ਚਗਲਾ ਵੇ ਪੱਤਿਆਂ ਨਾਲ ਵੇ ਕੰਧ ਨਾਲ ਵੇ ਮੱਤੇ ਨਾਲ ਹੱਥ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਤੇਰੀ ਕੌਣ ਮਾਰਦੀ ਗੇੜੇ ਨਾਲ ਹੋਈਆਂ ਬਾਬਾ ਨੇੜੇ ਵੇ ਆਉਣਾ ਮਰੋੜਾ ਆਰਾ ਲੋਰਾ ਦੇ ਬਾਬਾ ਬਾੜੀ।
ਹਾਂਜੀ, ਇਹ ਆ ਮੇਰਾ ਚੇਲਾ, ਇਹ ਵੀ ਪੁੱਛਾਂ ਦੇ ਚਿੱਬ ਕੱਢਦਾ ਤੇ ਚੇਲਾ ਵੀ ਚਿੱਬ ਕੱਢ ਬਾਬੇ ਦਾ ਗਾ। ਲੈ ਸੰਗਤੇ, ਇਹ ਭਰੂਗਾ ਚੌਂਕੀ ਹੁਣ। ਹਾਂ ਵੀ ਸੰਗਤੇ, ਸਾਰੇ ਬਾਬੇ ਦੇ ਦਰ ਤੇ ਆਉਣੇ ਹੋ, ਝੋਲੀਆਂ ਭਰ ਕੇ ਲੈ ਕੇ ਜਾਂਦੇ ਹੋ?
ਹਾਂਜੀ ਬਾਬਾ ਜੀ।
ਹਾਂਜੀ ਬਾਬਾ ਜੀ।
ਬਾਬਾ ਜੀ।
ਹੱਕ ਲੈ ਲਾ। ਹੱਕ ਲੈ। ਹਾਂ ਭਾਈ ਸੰਗਤੇ, ਕਿਸੇ ਮਾਈ ਭੈਣ ਨੇ ਪੈਸਿਆਂ ਬਾਬਤ ਕਣ ਪਾਇਆ ਹੋਵੇ, ਹੈ ਕੋਈ ਸੰਗਤ 'ਚ ਬੈਠਾ ਹੋਵੇ?
ਤੇਰੀ ਫਾਈਲ ਤਾਂ ਦੋ ਵਾਰੀ ਲੋਨ ਵਾਲੇ ਨੇ ਮੋੜਤਾ, ਤੂੰ ਪੁੱਛ ਲੈ, ਤੇਰੇ ਘਰ ਨਿਕਲੇ।
ਹਾਂ ਮਾਈ, ਬੋਲ।
ਬਾਬਾ ਜੀ, ਐ ਆ ਗੱਲ, ਮੈਂ ਲੋਨ ਕਰਵਾਇਆ, ਮੇਰਾ ਲੋਨ ਨਹੀਂ ਹੁੰਦਾ, ਹਰ ਥਾਂ ਜਵਾਬ ਮਿਲ ਜਾਂਦਾ ਮੈਨੂੰ।
ਮਾਤਾ, ਤੇਰੇ ਆਈਡੀ ਪ੍ਰੂਫ ਗਲਤ ਨੇ।
ਬਾਬਾ ਜੀ।
ਬਾਬਾ ਜੀ, ਸਹੀ ਗੱਲ ਆ ਗਈ, ਇਹਦੇ ਆਈਡੀ ਪ੍ਰੂਫ ਤਾਂ ਗਲਤ ਨੇਗੇ, ਨਾਮ ਤਾਂ ਗਲਤ ਪਾਈ ਫਿਰਦੀ, ਫਿਰ ਇਹਦਾ ਲੋਨ ਕਿੱਥੋਂ ਹੋ ਜੇ? ਜਮਾ ਤੂੰ ਤਾਂ ਪੁੱਛਦੇ ਕੰਡੇ ਹੀ ਕੱਢਤੇ ਬਾਬਾ।
ਅਈਆ ਮਾਤਾ, ਮਾਈ ਇਹ ਤਾਂ ਕੰਡੇ ਹੀ ਕੱਢਦੇ ਆ, ਚਿੱਬ ਕੱਢ ਬਾਬਾ ਸਾਡਾ ਨਾਲ ਆ, ਅਸੀਂ ਕੰਡੇ ਕੱਢ ਬਾਬੇ ਆ।
ਬਸ ਬਾਬਾ ਜੀ, ਤੁਹਾਡੀ ਮਿਹਰ ਹੋ ਜੇ, ਆਧਾਰ ਕਾਰਡ ਤੇ ਨਾਮ ਬਦਲ ਦੋ, ਰਾਤੇ ਰਾਤ ਜਿਵੇਂ ਮਰਜ਼ੀ ਬਦਲ ਦੋ ਬਾਬਾ
ਕੋਈ ਨਹੀਂ, ਬਦਲ ਦਿੰਦੇ ਆ। ਚੱਲ ਵੀ ਤੇ ਮਹੱਲੇ ਦਾ ਗਰਾਂ ਦਾ ਪਤਾ। ਚੱਲ ਵੀ ਬਾਬਾ, ਚੜ੍ਹ ਦੇ। ਹੱਕ ਲੜਾ। ਹਾਂ ਬਾਈ।
ਹਾਂਜੀ ਬਾਬਾ।
ਤੜਕੇ ਸਵੇਰੇ ਜਾ ਕੇ ਸੁਵਿਧਾ ਕੇਂਦਰ ਜਾ ਕੇ ਆਪਦਾ ਆਈਡੀ ਪ੍ਰੂਫ ਸਹੀ ਕਰ।
ਠੀਕ ਆ।
ਤੇਰਾ ਲੋਨ ਹੋ ਜੂ, ਬਾਬੇ ਦਾ ਹੁਕਮ ਆ।
ਠੀਕ ਆ ਬਾਬਾ ਜੀ।
ਹਾਂ ਭਾਈ, ਕਿਸੇ ਨੇ ਕਣ ਪਾਇਆ ਹੋਵੇ, ਦਿਮਾਗ 'ਚ ਟੈਨਸ਼ਨ ਰਹਿੰਦੀ ਹੋਵੇ, ਜਵਾਕਾਂ ਦੀ ਦੁਖੀ ਹੋਵੇ, ਹੈ ਕੋਈ ਸੰਗਤ?
ਕੈਮਰੇ ਦੇ ਵਿੱਚ ਖੜੀ ਹੋ ਜਾ।
ਖੜੀ ਹੋ ਜਾ ਬਸ ਤੂੰ।
ਹੈ ਕੋਈ ਸੰਗਤ? ਟੈਨਸ਼ਨ ਰਹਿੰਦੀ ਹੈ ਦਿਮਾਗ ਤੇ, ਸਰੀਰ ਨਹੀਂ ਸੈੱਟ ਰਹਿੰਦਾ, ਜਵਾਕਾਂ ਕੇ ਦੁਖੀ ਆ ਤੂੰ।
ਹਾਂ ਬਾਬਾ ਜੀ।
ਚੱਲ ਵੀ। ਹਾਂ ਭਾਈ, ਬਾਬਾ ਕਹਿੰਦਾ ਤੜਕੇ ਜਾ ਤੂੰ ਸਿਵਲ ਹਸਪਤਾਲ।
ਠੀਕ ਆ ਬਾਬੇ, ਕਿਉਂ?
ਨਾਲ ਕਾਰਡ ਲੈ ਜੀ।
ਰਾਸ਼ਨ ਕਾਰਡ ਲੈ ਜਾਓ ਬਾਬਾ ਜੀ।
ਉਹ ਮਾਤਾ, ਰਾਸ਼ਨ ਕਾਰਡ ਤੂੰ ਕਣਕ ਲੈਣ ਜਾਣਾ, ਲੈਣ ਤਾਂ ਗੋਲੀਆਂ ਜਾਣਾ ਤੈਂ। ਉੱਥੇ ਤੈਨੂੰ ਸ਼ੂਕਾ ਦਾ ਮੁੰਡਾ ਮਿਲੂ, ਠੀਕ ਹੈ? ਤੇ ਉਹਦੇ ਕੋਲੇ ਬਾਬੇ ਦਾ ਨਾਮ ਲੈ ਜੀ, ਕਿਉਂਕਿ ਬਾਬੇ ਵੀ ਖਾਂਦੇ ਨੇ। ਸਾਡੇ ਬਾਬੇ ਵੱਡੇ ਚਿੱਬ ਕੱਢ ਨਾਥ ਜੀ, ਸਾਡੇ ਬਾਬਾ ਜੀ ਅੱਜ ਵੀ ਖਾਂਦੇ ਨੇ ਚਾਰ ਗੋਲੀਆਂ ਤੜਕੇ, ਦੁਪਹਿਰੇ ਚਾਰ, ਸ਼ਾਮ ਨੂੰ ਚਾਰ।
ਜੈ ਬਾਬੇ ਦੀ।
ਜੈ ਬਾਬੇ, ਬਾਬਾ ਬੋਲੋ ਜੈ ਬਾਬੇ ਦੀ। ਭਾਈ, ਕਿਸੇ ਮਾਈ ਭੈਣ ਨੇ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਲਈ ਕਣ ਪਾਇਆ ਹੋਵੇ।
ਹਾਂਜੀ ਬਾਬਾ ਜੀ, ਮੈਂ ਆਈ।
ਹਾਂ ਬੀਬਾ, ਕਿੱਥੋਂ ਆਏ ਹੋ?
ਇੱਥੋਂ ਹੀ ਆਏ ਬਾਬਾ ਜੀ, ਤੁਹਾਡੀ ਨਗਰੀ ਚੋਂ। ਬਾਬਾ ਜੀ, ਪੋਸਟ ਪਾਈ, ਲਾਈਕ, ਕਮੈਂਟ, ਸ਼ੇਅਰ ਕੁਝ ਨਹੀਂ ਆਉਂਦਾ ਮੇਰੀ, ਨਾ ਕੋਈ ਸ਼ੇਅਰ ਕਰਦਾ, ਨਾ ਕਮੈਂਟ ਆਉਂਦਾ, ਨਾ ਕੋਈ ਲਾਈਕ ਕਰਦਾ।
ਕਰਾ ਦਈਏ ਕਮੈਂਟ?
ਹਾਂਜੀ ਬਾਬਾ ਜੀ।
ਕਰਾ ਦਈਏ ਲਾਈਕ?
ਹਾਂਜੀ।
ਕਰਾ ਦਈਏ ਤੈਨੂੰ ਮਸ਼ਹੂਰ? ਬਣਾ ਦਈਏ ਮਾਡਲ ਮੰਨੇ ਬਾਬਿਆਂ ਨੂੰ?
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ। ਜਿਹੜੀ ਮੇਰੀ ਇੰਸਟਾਗ੍ਰਾਮ ਵਾਲੀ ਆਈਡੀ ਬਾਬਾ ਜੀ, ਉਹ it is ਮੀਤ PV03 ਤੇ ਹੈਗੀ।
ਚੱਲ ਵੀ ਚੇਲਾ।
YouTube channel ਹੈਗਾ RRM movies guru ਤੋਂ।
ਕਰ ਚੇਲਾ ਸਰਚ ਓਏ, ਕਰੀਏ ਬੀਬਾ ਨੂੰ ਹਿੱਟ ਆਪਾਂ। ਬੀਬੀ, ਤੂੰ ਜਵਾ ਬਾਬਿਆਂ ਨਾਲ ਪਾਇਆ ਕਰ ਬਹਿ ਕੇ, ਸਾਡੇ ਸੰਤਾਂ ਨਾਲ ਬਹਿ ਕੇ ਪਾਇਆ ਕਰ ਰੀਲਾਂ।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਠੀਕ ਹੈ?
ਠੀਕ ਹੈ ਬਾਬਾ ਜੀ।
ਫੇਰ ਹੋਏਂਗੀ ਮਸ਼ਹੂਰ।
ਠੀਕ ਹੈ ਬਾਬਾ ਜੀ।
ਬਹਿ ਜਾ।
ਹੱਕ ਲੈ ਲਾ।
ਹੱਕ। ਕਿਸੇ ਵੀਰ ਨੇ ਸਰੀਰ ਪੱਖੋਂ ਕਣ ਪਾਇਆ ਹੋਵੇ।
ਹਾਂਜੀ ਬਾਬਾ ਜੀ।
ਆ ਗਿਆ। ਕਿੱਥੋਂ ਆਇਆ ਬੱਚਾ?
ਬਠਿੰਡੇ ਤੋਂ ਆਏ ਜੀ।
ਬਠਿੰਡੇ ਤੋਂ। ਕਿਵੇਂ ਸਰੀਰ ਤੰਗ ਹੈ?
ਸਰੀਰ ਤੰਗ ਨਹੀਂ।
ਕੰਮ ਕੀ ਕਰਦਾ ਹੈ?
ਟਰੱਕ ਚਲਾਉਂਦੇ ਬਾਬਾ ਜੀ।
ਮਾਲ ਮੂਲ ਖਾਂਦਾ ਹੋਏਗਾ?
ਹਾਂਜੀ ਹਾਂਜੀ, ਖਾਂਦੇ ਜੀ।
ਬਾਬਿਆਂ ਦੇ ਤਿਆਰ ਕਰੇ ਸੇਵਾ ਬੱਚਾ।
ਕਰਾਂਗੇ ਬਾਬਾ ਜੀ, ਮਿਲਦਾ ਹੀ ਨਹੀਂ ਮਾਲ, ਕਰੀਏ ਕੀ, ਤੰਗ ਬਹੁਤ ਆ।
ਉਹ ਬੱਚਾ, ਜੀ ਵਾਲਿਆਂ ਗੋਲੀਆਂ ਸਾਥੋਂ ਲੈ ਜਾਇਆ ਕਰ ਤੂੰ, ਉਹ ਵਧੀਆ ਚੀਜ਼ ਹੁੰਦੀ ਹੈ।
ਉਹ ਜੀਭ ਵਾਲੀਆਂ ਗੋਲੀਆਂ ਖਾ ਕੇ ਬਾਬਾ ਗੱਲ ਨਹੀਂ ਬਣਦੀ, ਪਏ ਰਹੀਏ, ਐਂ ਜੀ ਕਰੀ ਜਾਂਦਾ।
ਛੱਡ ਦੇ। ਓਹੋ, ਹੁਣ ਹੈ ਪੂਰਾ ਮਾੜਾ ਮੋਟਾ?
ਐ ਨਹੀਂ ਬਾਬਾ ਜੀ।
ਸਾਡੇ ਬਾਬਾ ਵੀ ਤੰਗ ਹੋਇਆ ਪਿਆ ਅੱਜ, ਗਏ ਸੀ ਹਸਪਤਾਲ ਅਸੀਂ।
ਨਹੀਂ ਹੈ ਹੈ ਬਾਬਾ ਜੀ, ਗੱਡੀਆਂ ਗੁੱਡੀਆਂ ਹੁਣ ਜਾਂਦੀਆਂ ਨਹੀਂ ਬਾਹਰ, ਇੱਥੇ ਲੋਕਲ ਹੈਗੇ।
ਮਾੜਾ ਜਿਹਾ ਤਾਂ ਮੁੱਛਾਂ ਲਿਬੜੀਆਂ ਪਈਆਂ ਤੇਰੀਆਂ, ਦੇਖਾ ਕੇ ਆਇਆ, ਮੰਨ।
ਨਹੀਂ ਬਾਬਾ, ਖਾ ਕੇ ਨਹੀਂ।
ਬਾਬਾ ਮੰਨ ਜਾ।
ਮੁੱਸਾ ਓਏ।
ਦੇਖੀ ਮੁੱਛਾਂ ਤੇਰੀਆਂ ਹਰਾ ਦੇਖੀ, ਲੱਭੀ ਪਈ ਆ ਮੁੱਛਾਂ।
ਨਹੀਂ ਨਹੀਂ, ਖਾ ਕੇ ਨਹੀਂ ਆਇਆ ਬਾਬਾ, ਨਹੀਂ ਖਾ ਕੇ।
ਨਹੀਂ ਖਾ ਗਿਆ? ਕੋਈ ਨਹੀਂ ਬੱਚਾ, ਕਰ ਦੇਣਾ ਤੈਨੂੰ ਸੈੱਟ।
ਤੂੰ ਜੀ ਵਾਲੀ ਗੋਲੀ ਖਾਇਆ ਕਰ, ਇਹ ਕੰਮ ਨਹੀਂ ਕਰਦੀ।
ਜੀਭ ਵਾਲੀ ਗੋਲੀ ਖਾ ਕੇ ਤਾਂ ਉੱਠਿਆ ਨਹੀਂ ਜਾਂਦਾ ਬਾਬਾ।
ਉਹ ਤਾਂ ਪਏ ਰਹਿਣ ਨੂੰ ਜੀ ਕਰਦਾ।
ਡੀਜ਼ਲ ਵਾਲੀ,
ਹਾਂਜੀ, ਪਏ ਰਹਿਣ ਨੂੰ ਜੀ ਕਰਦਾ ਬਾਬਾ।
ਡੀਜ਼ਲ।
ਡੀਜ਼ਲ ਵਾਲੇ ਇੰਜਣ ਕਿੱਥੇ, ਪੈਟਰੋਲ ਵਾਲੇ ਇੰਜਣ, ਫਰਕ ਹੁੰਦਾ ਬਾਬਾ।
ਆ ਬੱਚਾ, ਗੱਲ ਤੇਰੀ ਸਿਆਣੀ ਆ। ਡੀਜ਼ਲ ਕਿੱਥੇ ਡੀਜ਼ਲ ਇੰਜਣ, ਕਿੱਥੇ ਪੈਟਰੋਲ ਇੰਜਣ, ਕਿੱਥੇ ਸੀਐਨਜੀ, ਹਨਾ?
ਹਾਂ, ਕਿਤੇ। ਹਾਂਜੀ।
ਗੱਲ ਤੇਰੀ ਠੀਕ ਆ। ਫਿਰ ਡੋਡੇ ਕਿੱਥੋਂ ਲੈਂਦੇ ਹੁੰਦੇ ਹੋ ਤੁਸੀਂ?
ਹਾਂ, ਦੋਡੇ ਤਾਂ ਕਿਤੋਂ ਨਹੀਂ ਲੈਂਦੇ ਬਾਬਾ, ਕੰਮ ਹੁੰਦਾ ਹੈ ਨਹੀਂ ਇੰਨਾ।
ਅੱਛਾ ਅੱਛਾ ਅੱਛਾ। ਕਿਹੜੀ ਗੱਡੀ ਚਲਾਉਣਾ ਬੱਚਾ?
ਟਰੱਕ ਚਲਾਉਣੇ ਆ।
ਫਿਰ ਮਾਰਿਆ ਕਰ ਬਾਬਿਆਂ ਕੋਲੇ ਡੇਰੇ 'ਚ ਗੇੜਾ ਕਦੇ।
ਕੋਈ ਗੱਲ ਨਹੀਂ ਬਾਬਾ ਜੀ, ਲਵਾਇਆ ਕਰਾਂਗੇ ਹਾਜ਼ਰੀ।
ਹੈਂ? ਤੂੰ ਭਲਾ ਕੋਈ ਨਹੀਂ, ਬਹਿ ਜਾ। ਬਾਬੇ ਤੇ ਰੱਖਿਆ ਕਰ ਆਸ। ਬਾਬੇ ਚਿੱਬ ਕੱਢ ਕੋਲੇ ਆਇਆ ਕਰ ਤੂੰ ਨਾਲੇ ਡੇਰੇ, ਚੰਗਾ? ਮਾਰ ਮੂਰ ਖਵਾ ਕੇ ਜਾਇਆ ਕਰ ਸਾਡਾ ਬਾਬਾ ਵੀ ਸਹੀ। ਹਾਂਜੀ ਬਾਬਾ ਜੀ, ਆਏ ਤਾਂ ਹੀ। ਓਹ ਓਹ ਓਏ ਓਏ, ਗੋਲੀ ਗੋਲੀ ਚਲੇ, ਗੋਲੀ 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 ਬਾਬੇ ਨੂੰ ਪਾਉਣ ਦਾ। ਬਾਬਾ ਗੋਲੀ ਜੀ ਵਾਲੀ ਗੋਲੀ ਦੇ।
ਓਏ, ਮੂੰਹ ਚ ਰੱਖ ਦੇ, ਦਿਖਾਉਣੀ ਆ।
ਓਏ ਮੂੰਹ 'ਚ ਰੱਖ ਦੇ, ਮੂੰਹ 'ਚ।
ਓਏ ਓਏ, ਉਵੇਂ
ਤਲੀਆਂ ਨਾਲ ਤਲੀਆਂ ਤਲੀਆਂ ਤਲੀਆਂ। ਓਹੋ ਬਾਬਾ, ਖਾਓ ਤਾਂ ਤੈਨੂੰ ਕਿਹਾ ਸੀ ਡੋਜ਼ ਪੂਰੀ ਖਾ।